ਇਧਰੋਂ ਸਾਨੂੰ ਫੜਾ ਦੇ ਕੇਰਾ, ਫਿਰ ਤੈਨੂੰ ਫੜਾਉਣੇ ਚੰਗਾ।
ਲਓ ਜੀ, ਅਸੀਂ ਰੀਤ ਘਰੇ ਆਏ ਸੀ ਤੇ ਇਹਨਾਂ ਨੇ ਸਾਡੀ ਖੂਬ ਸੇਵਾ ਪਾਣੀ ਕੀਤਾ, ਰੋਟੀ ਪਾਣੀ ਸਾਨੂੰ ਖਵਾ।
ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਪਿਛਲੇ ਕੁਝ ਦਿਨ ਪਹਿਲਾਂ ਹੀ ਰੀਤ ਨਰੂਲਾ ਨੇ ਇੱਕ ਬੇਬੀ ਬੁਆਏ ਨੂੰ ਜਨਮ ਦਿੱਤਾ ਹੈ ਤੇ ਨਰੂਲਾ ਫੈਮਿਲੀ ਦੇ ਵਿੱਚ ਬਹੁਤ ਖੁਸ਼ੀਆਂ ਦਾ ਮਾਹੌਲ ਹੈ। ਅੱਜ ਉਹ ਬੇਬੀ ਬੁਆਏ ਦੀ ਨਿੰਮ ਦੀ ਰਸਮ ਕੀਤੀ ਗਈ ਹੈ, ਜਿਸ ਦੀਆਂ ਕੁਝ ਫੋਟੋਜ਼ ਤੇ ਵੀਡੀਓ ਤੁਹਾਡੀ ਸਕਰੀਨ ਦੇ ਉੱਤੇ ਲਗਾਤਾਰ ਚੱਲ ਰਹੀਆਂ ਨੇਗੀਆਂ। ਇਹ ਫੋਟੋਜ਼ ਤੇ ਵੀਡੀਓ ਰੀਤ ਨਰੂਲਾ ਦੇ ਪਿੰਡ ਦੀਆਂ ਨੇਗੀਆਂ। ਉਹਨਾਂ ਦੇ ਪਹਿਲਾਂ ਆਪਣੇ ਪਰਿਵਾਰ ਦੀਆਂ ਨੇ, ਫਿਰ ਉਹਨਾਂ ਦੇ ਤਾਏ ਪਰਿਵਾਰ ਦੀਆਂ, ਜੋ ਕਿ ਉਹਨਾਂ ਨੇ ਆਪਣੀ ਸਨੈਪਚੈਟ ਆਈਡੀ ਦੇ ਉੱਤੇ ਸ਼ੇਅਰ ਕੀਤੀ ਨੇ ਆਪਣੇ ਚਾਹਣ ਵਾਲਿਆਂ ਨੂੰ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਬੇਬੀ ਬੁਆਏ ਨੂੰ ਦੇਖਣ ਸੈਮ ਨਰੂਲਾ ਦੇ ਨਾਨਕੇ ਵੀ ਆਏ ਨੇ, ਜਿਸ ਦੀਆਂ ਕੁਝ ਫੋਟੋਜ਼ ਤੇ ਵੀਡੀਓ ਆਪਾਂ ਤੁਹਾਡੇ ਨਾਲ ਲਾਸਟ ਤੇ ਸ਼ੇਅਰ ਕਰ ਦਿਆਂਗੇ। ਉਸ ਤੋਂ ਪਹਿਲਾਂ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ।
ਖਾਲੀ ਹੱਥ ਆਏ ਦੀਨਾ ਨਹੀਂ ਪਿਆ, ਦੀਨਾ ਨੇ ਖਾਲੀ ਹੱਥ ਆਓ। ਪੂਰਾ ਗਾਣਾ ਤਾਂ ਬੋਲਣ, ਖਾਲੀ ਹੱਥ ਕੇ ਖਾਲੀ ਹੱਥ। ਪਹਿਲਾਂ ਪੂਰਾ ਤਾਂ ਬੋਲਣ ਦੇ। ਬਹੁਤ ਕੁਝ ਲੈ ਫਿਰ ਇੱਧਰ।